ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ, ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ, ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ, ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ, ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ, ਹਨਾ, ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ, ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ, ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ, ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ, ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ, ਹਨਾ, ਆਹ ਜ਼ਿੰਦਗੀ ਦੇ ਵਿੱਚ, but I love them, I love you guys. ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ, ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ, ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ, ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ, ਹਨਾ, ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ, ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ, ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ, ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ, ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ, ਹਨਾ, ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ। ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਹੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ, ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਖੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ ਸੌਰੀ, ਇਹ ਤੁਹਾਡੇ ਲਈ ਹੈ ਹਨਾ, ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਹਨਾ। ਇੱਕ ਹੋਰ ਗੱਲ ਆ, ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ। ਤੇ ਗਾਣਾ ਆਹ ਆਪਣੇ YouTube channel ਖੋਵੋ। ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ। ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ। ਤੇ ਜਿਹੜੇ ਮੈਨੂੰ ਜਾਣਦੇ ਆ, ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ